ਲੁਧਿਆਣਾ, 10 ਸਤੰਬਰ 2025। ਪੰਜਾਬ ਵਿੱਚ ਆਈ ਭਿਆਨਕ ਬਾੜ੍ਹ ਕਾਰਨ ਸੂਬੇ ਦੇ 23 ਜ਼ਿਲ੍ਹਿਆਂ ਦੇ 2097 ਪਿੰਡ ਪ੍ਰਭਾਵਿਤ ਹੋਏ ਹਨ। ਸਰਕਾਰੀ ਅੰਕੜਿਆਂ ਮੁਤਾਬਕ ਹੁਣ ਤੱਕ 52 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ 23,000 ਤੋਂ ਵੱਧ ਲੋਕਾਂ ਨੂੰ ਰਾਹਤ ਕੈਂਪਾਂ ਵਿੱਚ ਸੁਰੱਖਿਅਤ ਪਹੁੰਚਾਇਆ ਗਿਆ ਹੈ। 7000 ਹੈਕਟੇਅਰ ਤੋਂ ਵੱਧ ਫਸਲ ਨਸ਼ਟ ਹੋ ਚੁੱਕੀ ਹੈ ਤੇ ਹਜ਼ਾਰਾਂ ਪਸ਼ੂਆਂ ਲਈ ਚਾਰੇ ਦੀ ਵੀ ਭਾਰੀ ਕਮੀ ਆ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਲਈ 1600 ਕਰੋੜ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ ਹੈ। ਇਹ ਰਕਮ ਨਾਲ ਘਰਾਂ ਦਾ ਦੁਬਾਰਾ ਨਿਰਮਾਣ, ਸੜਕਾਂ ਅਤੇ ਸਕੂਲਾਂ ਦੀ ਮੁਰੰਮਤ, ਬਿਜਲੀ ਪਾਣੀ ਪ੍ਰਬੰਧ ਤੇ ਮਰੇ ਹੋਏ ਦੇ ਪਰਿਵਾਰ ਨੂੰ 2 ਲੱਖ ਅਤੇ ਜ਼ਖਮੀਆਂ ਨੂੰ 50,000 ਦੀ ਸਹਾਇਤਾ ਦਿੱਤੀ ਜਾਵੇਗੀ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸੂਬੇ ਵਿੱਚ ਡੋਰ ਟੂ ਡੋਰ ਸਰਵੇ ਸ਼ੁਰੂ ਕਰਵਾਏ ਹਨ। ਪਾਣੀ ਦੀ ਸਫਾਈ ਲਈ ਕਲੋਰੀਨ ਗੋਲੀਆਂ ਵੰਡੀਆਂ ਗਈਆਂ ਹਨ। ਫੂਮੀਗੇਸ਼ਨ ਮੁਹਿੰਮ ਚੱਲ ਰਹੀ ਹੈ ਅਤੇ ਹਸਪਤਾਲਾਂ ਵਿੱਚ ਖਾਸ ਕੈਂਪ ਲਗਾਏ ਗਏ ਹਨ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੇ ਲੋਕਾਂ ਨੂੰ ਉਬਲਿਆ ਪਾਣੀ ਪੀਣ ਅਤੇ ਕੂਲਰ ਖਾਲੀ ਕਰਨ ਲਈ ਅਪੀਲ ਕੀਤੀ ਹੈ। ਭਾਰਤੀ ਹਵਾਈ ਫੌਜ ਨੇ 46 ਲੋਕਾਂ ਨੂੰ ਬਚਾਇਆ ਤੇ 750 ਕਿਲੋ ਰਾਹਤ ਸਮੱਗਰੀ ਏਅਰ ਡਰੌਪ ਕੀਤੀ। ਡਰੋਨ ਦੀ ਮਦਦ ਨਾਲ ਨੌਂ ਜ਼ਿਲ੍ਹਿਆਂ ਵਿੱਚ ਰਾਸ਼ਨ ਤੇ ਜ਼ਰੂਰੀ ਸਮਾਨ ਪਹੁੰਚਾਇਆ ਗਿਆ। ਫੌਜ, ਐਨਡੀਆਰਐਫ, ਬੀਐਸਐਫ ਅਤੇ ਐਸਡੀਆਰਐਫ ਦੀਆਂ ਟੀਮਾਂ ਹਜ਼ਾਰਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੱਕ ਲੈ ਗਈਆਂ ਹਨ। ਖਾਲਸਾ ਏਡ ਨੇ 1000 ਏਕੜ ਤੋਂ ਵੱਧ ਖੇਤਰ ਦਾ ਪਾਣੀ ਕੱਢਣ ਲਈ ਮਸ਼ੀਨਰੀ ਲਗਾਈ ਤੇ ਗੁਰਦਾਸਪੁਰ ਵਿੱਚ 500 ਬੱਚਿਆਂ ਨੂੰ ਰਾਹਤ ਪਹੁੰਚਾਈ। ਐਸਜੀਪੀਸੀ ਨੇ ਗੁਰਦਾਸਪੁਰ ਦੇ ਰਾਮਦਾਸ ਖੇਤਰ ਵਿੱਚ ਟਰੱਕਾਂ ਭਰ ਕੇ ਗੇਹੂੰ, ਦਾਲਾਂ, ਪਾਣੀ ਤੇ ਚਾਰਾ ਭੇਜਿਆ। ਰਾਊਂਡਲੈਸ ਫਾਊਂਡੇਸ਼ਨ ਨੇ 2900 ਪਿੰਡਾਂ ਵਿੱਚ ਖਾਣ-ਪੀਣ, ਦਵਾਈਆਂ ਅਤੇ ਸਥਾਈ ਰਹਿਣ ਦੀ ਸਹੂਲਤ ਮੁਹੱਈਆ ਕਰਵਾਈ। ਸਰਬੱਤ ਦਾ ਭਲਾ ਟਰੱਸਟ ਨੇ 1.5 ਕਰੋੜ ਦੀ ਸਹਾਇਤਾ ਦਿੱਤੀ ਤੇ 1200 ਟਨ ਚਾਰਾ ਵੰਡਿਆ। ਰੈੱਡ ਕਰਾਸ ਸੁਸਾਇਟੀ ਪੰਜਾਬ ਨੇ ਨੌਂ ਟਰੱਕਾਂ ਰਾਹੀਂ ਟੈਂਟ, ਰਸੋਈ ਸੈੱਟ, ਕੰਬਲ, ਸੈਨੇਟਰੀ ਪੈਡ ਤੇ 100 ਟਨ ਚਾਰਾ ਪਹੁੰਚਾਇਆ। ਪੀਯੂਸੀਏ ਨੇ ਮੁੱਖ ਮੰਤਰੀ ਰਾਹਤ ਫੰਡ ਵਿੱਚ 11 ਲੱਖ ਦਿੱਤਾ, ਜਦਕਿ ਸਾਰੇ ਆਈਪੀਐਸ ਅਧਿਕਾਰੀਆਂ ਨੇ ਇੱਕ ਦਿਨ ਦੀ ਤਨਖਾਹ ਦਾਨ ਕੀਤੀ। ਦਿੱਲੀ ਸਰਕਾਰ ਨੇ ਪੰਜਾਬ ਲਈ 5 ਕਰੋੜ ਦੀ ਸਹਾਇਤਾ ਦਾ ਐਲਾਨ ਕੀਤਾ ਹੈ। ਰਾਜਸਥਾਨ ਦੇ ਵੱਖ-ਵੱਖ ਇਲਾਕਿਆਂ ਦੀਆਂ ਕਮੇਟੀਆਂ ਨੇ ਵੀ ਕਰਾਊਡ ਫੰਡਿੰਗ ਰਾਹੀਂ ਰਾਸ਼ਨ, ਕੱਪੜੇ ਅਤੇ ਪੈਸੇ ਇਕੱਠੇ ਕਰਕੇ ਪੰਜਾਬ ਭੇਜੇ ਹਨ। ਬਾੜ੍ਹ ਨੇ ਪੰਜਾਬ ਦੇ ਪਿੰਡਾਂ, ਖੇਤਾਂ ਤੇ ਘਰਾਂ ਨੂੰ ਤਬਾਹ ਕਰ ਦਿੱਤਾ ਹੈ। ਕੇਂਦਰ ਤੇ ਰਾਜ ਸਰਕਾਰਾਂ ਵੱਲੋਂ ਰਾਹਤ ਪੈਕੇਜਾਂ ਦਾ ਐਲਾਨ ਕੀਤਾ ਗਿਆ ਹੈ। ਫੌਜ ਤੇ ਰਾਹਤ ਏਜੰਸੀਆਂ ਬਚਾਅ ਲਈ ਲੱਗੀਆਂ ਹਨ ਤੇ ਸੇਵਾਵਾਂ ਸੰਸਥਾਵਾਂ ਤੇ ਆਮ ਲੋਕਾਂ ਨੇ ਖੁੱਲ੍ਹ ਕੇ ਮਦਦ ਕੀਤੀ ਹੈ। ਹਾਲਾਂਕਿ ਵਿੱਤੀ ਸਹਾਇਤਾ ਦੀ ਰਕਮ ਨੂੰ ਲੈ ਕੇ ਰਾਜਨੀਤਿਕ ਵਾਦ-ਵਿਵਾਦ ਵੀ ਜਾਰੀ ਹੈ।